ਨਾਲੇ ਇੱਕ ਗੱਲ ਹੋਰ ਸੁਣ ਲੈ, ਆ ਗੱਲ ਗੱਲ ਤੇ ਥੱਪੜ ਚੱਕਣਾ ਨਾ ਚੰਗੀ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੀ।
ਉਹ ਮੈਂ ਕਿੱਥੇ ਆਉਣਾ, ਇੱਥੇ ਕੰਮ ਦਾ ਜ਼ੋਰ ਹੈ, ਤੈਨੂੰ ਪਤਾ ਹੈ। ਹੁਣ ਮੈਂ ਦੂਜੀ ਸਾਈਡ ਤੇ ਜਾ ਰਿਹਾ।
ਚੱਲ ਤੂੰ ਮੈਨੂੰ ਹੁਣ ਇਹ ਦੱਸ ਵੀ ਤੂੰ ਘਰੇ ਕਦੋਂ ਕੁ ਗੇੜਾ ਮਾਰਨਾ ਹੈ? ਕਦੋਂ ਆਏਗਾ?
ਪਰ ਸੁੱਤੇ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਉਹਦੇ ਨਾਲ ਕੀ ਹੋ ਜੇ। ਹੁਣ ਕੀ ਕਰਾਂ, ਸਾਰੀ ਰਾਤ ਜਾਗ ਕੇ ਵੀ ਨਹੀਂ ਕੱਟ ਸਕਦੀ, ਇਹ ਵੀ ਔਖਾ ਹੈ। ਐਂ ਕਰਦੀ ਆ, ਅੰਦਰੋਂ ਕੁੰਡੀ ਲਾ ਲੈਨੀ ਆ, ਫਿਰ ਆਰਾਮ ਨਾਲ ਆਪਦਾ ਸੌਂ ਤਾਂ ਜਾਊਂਗੀ, ਦਿਨੇ ਇਹ ਨਹੀਂ ਆਰਾਮ ਕਰਨ ਦਿੰਦੀ।
ਮੰਮੀ, ਮੈਂ ਤਾਂ ਤੁਹਾਨੂੰ ਉਦੋਂ ਕਿਹਾ ਸੀ ਵੀ ਚੱਲਦੇ ਆ ਥਾਣੇ, ਤੁਸੀਂ ਤਾਂ ਮੇਰੀ ਗੱਲ ਹੀ ਠੰਡੀ ਪਾਤੀ ਉਹ ਚਾਚੇ ਦੇ ਮਗਰ ਲੱਗ ਕੇ। ਹੁਣ ਨੂੰ ਤਾਂ ਉਹਦੀ ਸੱਸ ਨੇ ਸੁਧਰ ਜਾਣਾ ਸੀ।
ਮੈਂ ਕੋਈ ਅਣਜਾਣ ਨਹੀਂ, ਮੈਨੂੰ ਬਾਹਰ ਸਭ ਸੁਣਦਾ ਹੁੰਦਾ ਤੁਸੀਂ ਕੀ ਗੱਲਾਂ ਕਰਦੀ ਹੋ ਤੇ ਕਿਹਦੀਆਂ ਕਰਦੀ ਹੋ।
ਔਖਾ ਤਾਂ ਹੈਗਾ ਪੁੱਤ, ਪਰ ਮੈਨੂੰ ਇੱਥੇ ਦਾ ਵੀ ਫਿਕਰ ਰਹੂਗਾ ਨਾ, ਫਿਰ ਤੂੰ ਕਿਵੇਂ ਕਰੇਂਗੀ? ਇਹਦਾ ਕੀ ਪਤਾ ਤੇਰੀ ਸੱਸ ਦਾ, ਮੇਰੇ ਜਾਣ ਤੋਂ ਬਾਅਦ ਫੇਰ ਤੇਰੇ ਨਾਲ ਲੜ ਪਏ।
ਮੰਮੀ, ਆਹ ਕੀ ਕਰ ਰਹੇ ਹੋ ਤੁਸੀਂ?
ਆ ਗਏ ਜੀ ਤੁਸੀਂ? ਆ ਕੀ ਹੋ ਗਿਆ ਜੀ, ਇੰਨੀ ਉੱਚੀ ਕਾਹਤੋਂ ਬੋਲਦੇ ਹੋ? ਨਾਲੇ ਆ ਸੋਟੀ ਜੀ ਕਿਉਂ ਫੜ ਰੱਖੀ ਐ?
ਉਹ ਜਦੋਂ ਤੂੰ ਸੁੱਤੀ ਪਈ ਸੀ ਨਾ, ਮੰਮੀ ਤੇਰੇ ਸੋਟੀ ਮਾਰਨ ਲੱਗੀ ਸੀ। ਉਹ ਤਾਂ ਰੱਬ ਦਾ ਸ਼ੁਕਰ ਹੈ ਮੈਂ ਆ ਗਿਆ, ਤਾਂ ਕਰਕੇ ਤੂੰ ਬਚ ਰਹੀ। ਪਤਾ ਨਹੀਂ ਮੰਮੀ ਨੇ ਸੋਟੀ ਮਾਰ ਕੇ ਕੀ ਕਰ ਦੇਣਾ ਸੀ। ਨਾ ਮੰਮੀ, ਇਹ ਕੀ ਕਰਨ ਲੱਗੀ ਸੀ ਤੂੰ? ਘਰ 'ਚ ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹਦੇ ਕਰਕੇ ਤੈਨੂੰ ਮਾਰਨ ਤੇ ਉਤਰ ਆਈ?
ਨਾ ਮੰਮੀ, ਹੁਣ ਕਿਉਂ ਨੀਵੀਂ ਪਾਈ ਖੜੇ ਹੋ? ਬੋਲੋ ਕੁਛ, ਦੱਸੋ ਇਹਨਾਂ ਨੂੰ ਕਿਉਂ ਮੈਨੂੰ ਮਾਰਨ ਲੱਗੇ ਸੀ?
ਚੱਲ ਤੂੰ ਦੱਸ, ਕੀ ਚੱਲ ਰਿਹਾ ਘਰੇ? ਇਹੋ ਜਿਹੀ ਕੀ ਗੱਲ ਹੋ ਗਈ ਜਿਹੜਾ ਮੰਮੀ ਤੈਨੂੰ ਮਾਰਨ ਲੱਗੀ ਸੀ?
ਅਸਲ ਵਿੱਚ ਜੀ ਮੈਂ ਤੁਹਾਨੂੰ ਬੁਲਾਇਆ ਹੀ ਇਸ ਕਰਕੇ ਐ, ਮੈਨੂੰ ਆਏ ਸੀ ਵੀ ਜਦੋਂ ਤੁਸੀਂ ਆਓਗੇ ਤਾਂ ਮੈਂ ਸਾਰੀ ਗੱਲ ਤੁਹਾਨੂੰ ਦੱਸੂਗੀ।
ਉਹ ਚੱਲ ਹੁਣ ਤਾਂ ਘਰੇ ਆ ਗਿਆ ਮੈਂ, ਹੁਣ ਦੱਸ ਤਾਂ ਸਹੀ ਵੀ ਕੀ ਗੱਲ ਐ।
ਗੱਲ ਤਾਂ ਇਹ ਹੈ ਜੀ, ਮੰਮੀ ਮੈਨੂੰ ਜਾਨੋਂ ਮਾਰਨ ਨੂੰ ਫਿਰਦੀ ਹੈ।
ਹੈਂ, ਜਾਨੋਂ ਮਾਰਨ ਨੂੰ?
ਹਾਂਜੀ, ਜਾਨੋਂ ਮਾਰਨ ਨੂੰ। ਪਹਿਲਾਂ ਵੀ ਇੱਕ ਦਿਨ ਮੰਮੀ ਮੇਰੀ ਚੁੰਨੀ ਨਾਲ ਮੇਰਾ ਗਲ ਘੋਟਣ ਲੱਗੀ ਸੀ। ਉਦੋਂ ਸ਼ਾਇਦ ਮੇਰੀ ਕਿਸਮਤ ਚੰਗੀ ਸੀ ਜਿਹੜਾ ਮੈਂ ਪ੍ਰੈਸ ਕਰਦੀ ਸੀ। ਉਦੋਂ ਮੇਰੇ ਹੱਥ 'ਚ ਪ੍ਰੈਸ ਆ ਗਈ ਤੇ ਮੈਂ ਮੰਮੀ ਦੇ ਮਾਰੀ, ਤਾਂ ਕਿਤੇ ਜਾ ਕੇ ਮੇਰੀ ਜਾਨ ਬਚੀ ਹੈ।
ਹੈਂ, ਆਹ ਕੁਝ ਹੋ ਰਿਹਾ ਆਪਣੇ ਘਰ 'ਚ? ਉਹ ਜੇ ਕਿ ਤੂੰ ਮੈਨੂੰ ਪਹਿਲਾਂ ਫੋਨ ਤੇ ਇਹ ਗੱਲ ਦੱਸ ਦਿੰਦੀ ਨਾ, ਹੁਣ ਨੂੰ ਤਾਂ ਮੈਂ ਕਦੋਂ ਦਾ ਆ ਜਾਣਾ ਸੀ।
ਫੋਨ ਤੇ ਤਾਂ ਜੀ ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਵੀ ਤੁਸੀਂ ਕਿਤੇ ਐਵੇਂ ਟੈਨਸ਼ਨ ਨਾ ਪਾ ਲਓ। ਨਾਲੇ ਤੁਹਾਡਾ ਨਵਾਂ ਨਵਾਂ ਤਾਂ ਕੰਮ ਸੀ, ਮੈਨੂੰ ਆਏ ਸੀ ਕਿਤੇ ਉਹੀ ਨਾ ਛੱਡ ਕੇ ਆ ਜਾਓ।
ਉਹ ਫੇਰ ਕੀ ਹੁੰਦਾ ਸੀ, ਨਾਲੇ ਤੇਰੇ ਨਾਲੋਂ ਕੀ ਕੰਮ ਵੱਧ ਹੈ ਮੈਨੂੰ? ਤੂੰ ਮੈਨੂੰ ਇੱਕ ਵਾਰੀ ਦੱਸਦੀ ਤਾਂ ਸਹੀ ਫੋਨ ਤੇ, ਇਹੋ ਜਿਹਾ ਤਾਂ ਮੈਂ 100 ਕੰਮ ਛੱਡਦਾ ਤੇਰੇ ਪਿੱਛੇ। ਚੱਲ ਕੋਈ ਨਾ, ਹਲੇ ਵੀ ਰੱਬ ਦਾ ਸ਼ੁਕਰ ਹੈ ਕਿ ਮੈਂ ਮੌਕੇ ਤੇ ਆ ਗਿਆ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਚੱਲ ਮੈਨੂੰ ਇਹ ਦੱਸ ਵੀ ਮੰਮੀ ਤੈਨੂੰ ਮਾਰਨਾ ਕਿਉਂ ਚਾਹੁੰਦੀ ਐ? ਐਡੀ ਬੈਰੀ ਕਿਉਂ ਬਣ ਗਈ ਤੇਰੀ ਉਹ?
ਇਹ ਗੱਲ ਜੀ ਸਿਲਾਈ ਤੋਂ ਸ਼ੁਰੂ ਹੋਈ ਹੈ। ਹੁਣ ਤੁਹਾਨੂੰ ਤਾਂ ਪਤਾ ਹੀ ਹੈ ਵੀ ਮੇਰੀ ਪਿੱਠ 'ਚ ਦਰਦ ਰਹਿੰਦਾ ਹੈ, ਪਰ ਮੰਮੀ ਮੈਨੂੰ ਕਹਿੰਦੀ ਹੈ ਵੀ ਤੂੰ ਸਿਲਾਈ ਕਰ। ਫੇਰ ਜੀ ਮੈਂ ਮੰਮੀ ਦੇ ਕਹੇ ਤੋਂ ਸਿਲਾਈ ਵੀ ਕਰਨ ਲੱਗ ਗਈ। ਉਦੋਂ ਬਾਅਦ ਮੈਨੂੰ ਕਹਿੰਦੇ ਘਰ ਦਾ ਵੀ ਸਾਰਾ ਕੰਮ ਤੂੰ ਹੀ ਕਰਿਆ ਕਰ। ਹੁਣ ਤੁਸੀਂ ਵੀ ਦੱਸੋ ਜੀ, ਮੈਂ ਘਰ ਦਾ ਕੰਮ ਕਰਾਂ ਕਿ ਸਿਲਾਈ ਕਰਾਂ? ਨਾਲੇ ਸੁੱਖ ਨਾਲ ਮੰਮੀ ਵੀ ਹੁਣ ਵਧੀਆ ਪਈ ਐ, ਉਹ ਵੀ ਤਾਂ ਕੰਮ ਕਰ ਸਕਦੀ ਐ।
ਹਾਂ, ਫਿਰ ਇਹਦੇ 'ਚ ਕੀ ਐ? ਤੂੰ ਸਿਲਾਈ ਕਰ ਲੈ, ਮੰਮੀ ਘਰ ਦਾ ਕੰਮ ਕਰ ਲੂ। ਨਾਲੇ ਕੰਮ ਤਾਂ ਬੰਦੇ ਨੂੰ ਵੰਡ ਕੇ ਕਰਨੇ ਪੈਂਦੇ ਆ, ਤਾਂ ਹੀ ਘਰ ਚੱਲਣਗੇ।
ਹਾਂਜੀ, ਗੱਲ ਤਾਂ ਤੁਹਾਡੀ ਠੀਕ ਐ, ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਇੱਕ ਗੱਲ ਹੋਰ ਵੀ ਐ।
ਨਾ ਹੋਰ ਕਿਹੜੀ? ਕਿਤੇ ਤੂੰ ਸਿਲਾਈ ਵਾਲੇ ਸੂਟ ਲੈਣ ਜਾਂ ਫੜਾਉਣ ਆਪ ਤਾਂ ਨਹੀਂ ਜਾਂਦੀ?
ਨਹੀਂ ਜੀ, ਇਹੀ ਜੀ ਕੋਈ ਗੱਲ ਨਹੀਂ।
ਫਿਰ ਹੋਰ ਕਿਹੜੀ ਗੱਲ ਐ ਜਿਹੜੀ ਰਹਿ ਗਈ ਹੁਣ?
ਗੱਲ ਤਾਂ ਇਹ ਰਹਿ ਗਈ ਸੀ ਜੀ, ਨਾਲੇ ਤਾਂ ਮੰਮੀ ਸਿਲਾਈ ਵਾਲੇ ਪੈਸੇ ਸਾਰੇ ਆਪਦੇ ਕੋਲੇ ਰੱਖ ਲੈਂਦੀ ਸੀ, ਨਾਲੇ ਠੇਕੇ ਵਾਲੇ ਪੈਸੇ ਸਾਰੇ ਆਪਦੇ ਖਾਤੇ 'ਚ ਜਮ੍ਹਾਂ ਕਰਾ ਦਿੰਦੀ ਸੀ।
ਅੱਛਾ।
ਹੁਣ ਤੁਸੀਂ ਦੱਸੋ ਜੀ, ਮੈਨੂੰ ਵੀ ਤਾਂ ਘਰ 'ਚ ਖਰਚਾ ਚਾਹੀਦਾ ਹੀ ਹੈ, ਮੈਂ ਵੀ ਆਪਦਾ ਸਮਾਨ ਲਿਆਉਣਾ ਹੁੰਦਾ ਹੈ।
ਨਾ ਫਿਰ ਤੂੰ ਮੰਗ ਵੀ ਸਕਦੀ ਆ ਮੰਮੀ ਤੋਂ, ਉਹ ਕਿਹੜਾ ਤੈਨੂੰ ਜਵਾਬ ਦਿੰਦੀ ਆ?
ਮੰਗੇ ਤਾਂ ਜੀ ਮੈਂ ਉਹਨਾਂ ਤੋਂ ਕਈ ਵਾਰੀ ਨੇ, ਪਰ ਉਹਨਾਂ ਨੇ ਮੈਨੂੰ ਕਦੇ ਵੀ ਇੱਕ ਪੈਸਾ ਨਹੀਂ ਦਿੱਤਾ। ਹਾਰ ਕੇ ਜਦੋਂ ਮੈਂ ਆਪਦੀ ਮੰਮੀ ਨੂੰ ਦੱਸਿਆ ਨਾ, ਤਾਂ ਫਿਰ ਉਹ ਆ ਕੇ ਦਬਾ ਕੇ ਗਈ ਹੈ।
ਚੱਲ ਕੋਈ ਨਾ, ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਤਾਂ ਅੱਗੇ ਦੀ ਸੋਚਦੇ ਆ ਵੀ ਅੱਗੇ ਕੀ ਕਰਨਾ।
ਅੱਗੇ ਤਾਂ ਕੀ ਕਰਨਾ ਜੀ, ਆਹੀ ਕੁਝ ਹੋਣਾ ਜਿਹੜਾ ਹੁਣ ਤੱਕ ਹੋ ਰਿਹਾ ਹੈ। ਨਾਲੇ ਤੁਹਾਡਾ ਕੀ ਪਤਾ ਜੀ ਤੁਸੀਂ ਕਦੋਂ ਚਲੇ ਜਾਵੋ, ਪਿੱਛੋਂ ਇੱਥੇ ਇਹੀ ਬਾਸ ਕਹਾੜਾ ਰਹਿਣਾ ਹੈ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰ। ਜੇ ਮੈਂ ਜਾਊਂਗਾ ਨਾ, ਤੈਨੂੰ ਕੁਝ ਪੈਸੇ ਦੇ ਕੇ ਜਾਊਂਗਾ, ਫਿਰ ਤੈਨੂੰ ਮੰਮੀ ਤੋਂ ਪੈਸੇ ਮੰਗਣ ਦੀ ਲੋੜ ਹੀ ਨਹੀਂ ਰਹਿਣੀ। ਨਾਲੇ ਤੂੰ ਆਪਦਾ ਜਿੱਥੇ ਮਰਜ਼ੀ ਖਰਚੀ, ਕੁਛ ਮਰਜ਼ੀ ਲਿਆਈ ਉਹਨਾਂ ਦਾ।
ਹੋਰ ਮੈਂ ਕਿੱਥੇ ਖਰਚਣੇ ਹੁੰਦੇ ਨੇ ਜੀ ਪੈਸੇ? ਬਸ ਆਹੀ ਹੁੰਦਾ ਹੈ ਵੀ ਕੋਈ ਠੰਡ 'ਚ ਗਰਮ ਸੂਟ ਲੈ ਲਿਆ ਜਾਂ ਕੋਈ ਜੁੱਤੀ ਜੋੜਾ ਲਿਆਂਦਾ।
ਉਹ ਚੱਲ ਕੋਈ ਨਾ ਲਵੀ, ਮੈਂ ਚਾਚੇ ਨਾਲ ਕਰਦਾ ਗੱਲ, ਉਹ ਸਾਰਾ ਠੇਕਾ ਤੈਨੂੰ ਹੀ ਫੜਾ ਕੇ ਜਾਇਆ ਕਰੂ। ਫਿਰ ਤੂੰ ਆਪਦਾ ਜੋ ਲੈਣਾ ਹੋਇਆ ਉਹ ਠੇਕੇ ਦੇ ਪੈਸਿਆਂ ਚੋਂ ਲੈ ਲਿਆ ਕਰੀ।
ਚਲੋ ਠੀਕ ਹੈ ਜੀ, ਛੱਡੋ ਹੁਣ ਇਹਨਾਂ ਗੱਲਾਂ ਨੂੰ। ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਡੇ ਵਾਸਤੇ ਚਾਹ ਬਣਾਵਾਂ ਕਿ ਰੋਟੀ ਬਣਾਵਾਂ?
ਤੂੰ ਐਂ ਕਰ, ਰੋਟੀ ਬਣਾ ਲੈ, ਭੁੱਖ ਲੱਗੀ ਪਈ ਆ।
ਚਲੋ ਠੀਕ ਹੈ ਜੀ।
ਹੋਰ?
ਸਬਜ਼ੀ ਤਾਂ ਬਣੀ ਪਈ ਹੈ, ਬਸ ਰੋਟੀ ਹੁਣ ਬਣਾ ਦਿੰਨੀ ਆ ਮੈਂ।
ਚੱਲ ਫਿਰ।
ਹਾਂਜੀ, ਆ ਜਾਓ ਤੁਸੀਂ, ਇੰਨੇ ਅੰਦਰ ਬਹਿ ਜਾਓ, ਮੈਂ ਬਣਾਉਣੀ ਆ।
ਠੀਕ ਆ। ਮੰਮੀ, ਆ ਬਾਹਰ ਆ ਕੇ ਮੇਰੀ ਗੱਲ ਸੁਣਿਓ। ਮੰਮੀ, ਇਹ ਜਿਹੜਾ ਕੁਝ ਹੋ ਰਿਹਾ ਨਾ ਆਪਣੇ ਘਰੇ, ਇਹ ਠੀਕ ਨਹੀਂ। ਤੂੰ ਮੈਨੂੰ ਇੱਕ ਗੱਲ ਦੱਸ, ਲਵੀ ਨੇ ਇਹੋ ਜਿਹਾ ਤੇਰਾ ਕੀ ਵਿਗਾੜਿਆ ਜਿਹਦੇ ਕਰਕੇ ਤੇ ਆਪਦੇ ਮਨ 'ਚ ਉਹਦੇ ਵਾਸਤੇ ਬੈਰ ਪਾਲ ਰੱਖਿਆ?
ਨਾ ਬੈਰ ਪਾਲਣ ਨੂੰ ਮੈਂ ਉਹਦੇ ਨਾਲ ਇਹੋ ਜਿਹਾ ਕੀ ਕਰਤਾ?
ਉਹ ਮੰਮੀ, ਜੇ ਮੈਂ ਨਾ ਆਉਂਦਾ ਤਾਂ ਕਰਨੀ ਲੱਗੇ ਸੀ ਤੁਸੀਂ। ਤੁਹਾਡੇ ਹੱਥ 'ਚੋਂ ਸੋਟੀ ਫੜੀ ਆ ਆਹ, ਜੇ ਕਿਤੇ ਉਹਦੇ ਵੱਜਦੇ ਦੇ ਲੱਤਾਂ ਟੁੱਟ ਜਾਂਦੀਆਂ। ਹਜੇ ਤੁਸੀਂ ਕਹਿੰਦੇ ਹੋ ਵੀ ਮੈਂ ਕਰਿਆ ਕੀ ਆ। ਕੱਲਾ ਇਹੀ ਨਹੀਂ, ਇਦੋਂ ਪਹਿਲਾਂ ਜਿਹੜਾ ਲਵੀ ਨਾਲ ਤੁਸੀਂ ਕੀਤਾ ਨਾ, ਉਹ ਮੈਨੂੰ ਉਹਨੇ ਕੱਲੀ ਕੱਲੀ ਗੱਲ ਦੱਸੀ ਆ ਵੀ ਕਿਵੇਂ ਤੁਸੀਂ ਉਹਦਾ ਗਲ ਘੋਟਣ ਲੱਗੇ ਸੀ। ਉਹ ਵਿਚਾਰੀ ਮਸਾਂ ਬਚੀ ਆ। ਹੁਣ ਤੁਸੀਂ ਦੱਸੋ ਵੀ ਇਹ ਗੱਲਾਂ ਹੁਣ ਤੁਹਾਡੇ ਲਈ ਠੀਕ ਨੇ?
ਵੇ ਤੈਨੂੰ ਉਹ ਹੀ ਝੂਠ ਬੋਲ ਗਈ। ਮੈਂ ਉਹਦਾ ਗਲ ਕਦੋਂ ਘੋਟਿਆ? ਨਾਲੇ ਉਦੋਂ ਇਕੱਠ 'ਚ ਵੀ ਮੈਂ ਕਿਹਾ ਸੀ ਵੀ ਮੈਂ ਗਲ ਨਹੀਂ ਘੋਟਿਆ, ਮੈਂ ਤਾਂ ਉਹਦੀ ਚੁੰਨੀ ਠੀਕ ਕਰਦੀ ਸੀ। ਉਹ ਤੈਨੂੰ ਐਵੇਂ ਲੁੱਤੀਆਂ ਲਾ ਗਈ, ਤੂੰ ਉਹਦਾ ਸੱਚ ਮੰਨ ਲਿਆ, ਉਹਦੇ ਮਗਰ ਲੱਗ ਗਿਆ।
ਉਹ ਮਾਂ, ਇੰਨਾ ਕੁ ਤਾਂ ਮੈਂ ਉਹਦੇ ਬਾਰੇ ਜਾਣਦਾ। ਜੇ ਕੁਛ ਉਹਦੇ ਨਾਲ ਇਹ ਹੋਇਆ, ਉਹਨੇ ਤਾਂ ਹੀ ਕਿਹਾ, ਉਹ ਕਿਹੜਾ ਝੂਠ ਬੋਲਦੀ ਆ। ਹਾਲੇ ਤਾਂ ਮੰਮੀ ਸ਼ੁਕਰ ਕਰ ਵੀ ਉਹਦੇ ਪੇਕੇ ਚੰਗੇ ਨੇ, ਤੈਨੂੰ ਥਾਣੇ ਨਹੀਂ ਫੜਾਇਆ, ਨਹੀਂ ਇਹ ਗੱਲ ਕਿੱਥੇ ਦੀ ਕਿੱਥੇ ਪਹੁੰਚ ਜਾਂਦੀ। ਨਾਲੇ ਤੇਰੇ ਨਾਲ ਨਾਲ ਮੈਨੂੰ ਅਗਲਾ ਜੇਲ੍ਹ ਕਰਾਉਂਦਾ।
ਮਾਂ, ਪਹਿਲਾਂ ਇੰਨਾ ਕੁਝ ਹੋ ਕੇ ਵੀ ਤੈਨੂੰ ਅਹਿਸਾਸ ਨਹੀਂ ਹੋਇਆ, ਅੱਜ ਫੇਰ ਤੂੰ ਉਹੀ ਗਲਤੀ ਕਰਨ ਲੱਗੀ ਸੀ। ਉਹ ਮੰਮੀ, ਮੈਨੂੰ ਇਹ ਤਾਂ ਦੱਸ ਦੇ ਵੀ ਤੇਰਾ ਲਵੀ ਨੇ ਵਿਗਾੜਿਆ ਕੀ ਐ ਜਿਹੜਾ ਤੂੰ ਉਹਨੂੰ ਮਾਰਨ ਤੇ ਉਤਰਿਆ ਈ? ਇੰਨੀ ਤੇਰੀ ਉਹ ਇੱਜ਼ਤ ਕਰਦੀ ਐ, ਸਾਰਾ ਦਿਨ ਤੈਨੂੰ ਰੋਟੀ ਪਾਣੀ ਪੁੱਛਦੀ ਰਹਿੰਦੀ ਐ, ਜੀ ਜੀ ਕਰਦੀ ਫਿਰਦੀ ਐ ਅੱਗੇ ਪਿੱਛੇ, ਹੋਰ ਚਾਹੀਦਾ ਕੀ ਐ?
ਮੈਨੂੰ ਤਾਂ ਭਾਈ ਤਲਾਕ ਚਾਹੀਦਾ ਹੈ, ਮੈਨੂੰ ਨਹੀਂ ਉਹ ਚੰਗੀ ਲੱਗਦੀ। ਜਿੰਨੀ ਕੁ ਉਹ ਮੇਰੀ ਇੱਜ਼ਤ ਕਰਦੀ ਹੈ ਨਾ, ਉਹ ਮੈਨੂੰ ਇਹ ਪਤਾ ਹੈ। ਮੈਨੂੰ ਨਹੀਂ ਇਹੀ ਜਿਹੀ ਇੱਜ਼ਤ ਦੀ ਲੋੜ। ਜਾਂ ਤਾਂ ਤੂੰ ਇਹਨੂੰ ਚੁੱਪ ਕਰਕੇ ਪੇਕੇ ਛੱਡਿਆ ਜਾਂ ਫਿਰ ਤਲਾਕ ਲੈ ਲੈ।
ਅੱਛਾ ਨਾ ਮਾਂ, ਤੈਂ ਤਾਂ ਕਹਿਤਾ ਵੀ ਤਲਾਕ ਲੈ ਲਾ, ਤਲਾਕ ਤੇ ਆਈ ਹੋ ਜਾਂਦੇ ਨੇ? ਹੁਣ ਜੇ ਉਹਦੇ 'ਚ ਕੋਈ ਗਲਤੀ ਹੀ ਨਹੀਂ, ਭਲਾ ਫੇਰ ਕਿਵੇਂ ਤਲਾਕ ਹੋ ਜੂ?
ਲੈ ਹੁੰਦਾ ਕਿਉਂ ਨਹੀਂ, ਬਥੇਰਿਆਂ ਦਾ ਹੁੰਦਾ। ਤੂੰ ਤਲਾਕ ਦੇਣ ਵਾਲਾ ਤਾਂ ਬਣ।
ਦੇਖ ਮਾਂ, ਨਾ ਤਾਂ ਮੈਂ ਲਵੀ ਨੂੰ ਪੇਕੇ ਛੱਡ ਕੇ ਆਵਾਂ ਤੇ ਨਾ ਹੀ ਦੇਵਾਂ ਤਲਾਕ। ਇਹ ਵੀ ਉਹਦਾ ਘਰ ਹੈ, ਉਹ ਤਾਂ ਇੱਥੇ ਹੀ ਰਹੂਗੀ।
ਲੈ ਦੇਖ ਲੈ ਕਿਵੇਂ ਆਉਂਦੇ ਦੇ ਹੀ ਕੰਨ ਭਰਤੇ, ਸਿੱਖਿਆ ਸਿਖਾਇਆ ਕਿਵੇਂ ਬੋਲਦਾ ਹੈ। ਕੋਈ ਨਾ, ਨਹੀਂ ਦਿੰਦਾ ਤਲਾਕ ਨਾ ਦੇਣ ਦੇ, ਮੈਂ ਵੀ ਇਹਨੂੰ ਘਰੇ ਨਹੀਂ ਰੱਖਦੀ, ਪੇਕੇ ਤੋਰ ਕੇ ਹੀ ਛੱਡੂ।
ਲਵੀ।
ਹਾਂਜੀ।
ਮੈਂ ਚਾਚੇ ਨਾਲ ਜ਼ਮੀਨ ਬਾਰੇ ਗੱਲ ਕਰਕੇ ਆਉਣਾ।
ਠੀਕ ਹੈ ਜੀ।
ਹੋਰ ਨਾਲੇ ਚਾਚਾ ਤੈਨੂੰ ਪਤਾ ਪਹਿਲਾਂ ਵੀ ਗੇੜੇ ਮਾਰ ਕੇ ਗਿਆ।
ਹਾਂਜੀ, ਅਗਲੇ ਨੂੰ ਇਹ ਹੁੰਦਾ ਹੈ ਵੀ ਪਤਾ ਨਹੀਂ ਮੈਨੂੰ ਜ਼ਮੀਨ ਦੇਣਗੇ ਕਿ ਨਾ।
ਹੋਰ ਨਾਲੇ ਹੁਣ ਮੈਨੂੰ ਵੀ ਆਇਆ ਵੀ ਚੱਲ ਹੁਣ ਮੈਂ ਆਇਆ ਹੋਇਆ, ਗੱਲ ਕਰ ਹੀ ਆਵਾਂ।
ਹਾਂਜੀ, ਇਹ ਵੀ ਨਿਬੇੜ ਹੀ ਆਓ, ਨਹੀਂ ਫੇਰ ਵਿਚਾਰਾ ਗੇੜੇ ਮਾਰਦਾ ਰਹੂਗਾ।
ਨਾਲੇ ਸੱਚ ਆਹ ਮੰਮੀ ਨਹੀਂ ਦਿੰਦੀ, ਕਿੱਥੇ ਗਈ ਆ? ਕੁਛ ਦੱਸ ਕੇ ਗਈ ਆ ਕਿ ਨਹੀਂ?
ਤੁਹਾਨੂੰ ਪਤਾ ਤਾਂ ਹੈਗਾ ਜੀ, ਮੇਰੇ ਨਾਲ ਕਿਹੜਾ ਬੋਲਦੀ ਹੈ, ਨਾ ਹੀ ਮੈਨੂੰ ਕੁਝ ਦੱਸ ਕੇ ਗਈ ਹੈ। ਇੱਥੇ ਹੀ ਹੋਣੀ ਹੈ ਆਂਢ ਗੁਆਂਢ ਚ।
ਚੱਲ ਕੋਈ ਨਾ, ਚੱਲ ਮੈਂ ਜਾ ਆਵਾਂ ਫਿਰ ਚਾਚੇ ਕੰਨੀ।
ਹਾਂਜੀ, ਜਾ ਆਓ।
ਗੱਲ ਫੜਾਤੀ ਸਾਈ ਉਹਨਾਂ ਨੇ?
ਆਹੋ, ਗੱਲ ਤਾਂ ਹੋ ਗਈ, ਪਰ ਸਾਈ ਨਹੀਂ ਹਜੇ ਫੜਾਈ ਉਹਨੇ। ਉਹ ਕਹਿੰਦਾ ਮੈਂ ਘਰੇ ਆ ਕੇ ਫੜਾ ਜਾਨਾ ਥੋੜੇ ਟਾਈਮ ਤੱਕ।
ਚਲੋ ਠੀਕ ਹੈ ਜੀ, ਵਧੀਆ ਗੱਲ ਹੈ, ਨਾਲੇ ਤੁਹਾਡੇ ਆਇਆਂ ਤੇ ਇਹ ਵੀ ਗੱਲ ਨਿਬੜ ਜੂਗੀ, ਵਧੀਆ ਹੈ।
ਹੋਰ ਨਾਲੇ ਮੈਂ ਚਾਚੇ ਨੂੰ ਇਹ ਵੀ ਕਹਿਤਾ ਸੀ, ਮਹਾ ਜਿਹੜਾ ਠੇਕਾ ਫੜਾਉਣਾ ਮੈਂਗਾ ਨਾ, ਉਹ ਲਵੀ ਨੂੰ ਫੜਾਈ। ਚਾਚਾ ਅੱਗੋਂ ਕਹਿੰਦਾ ਮੈਨੂੰ ਤੁਹਾਡੇ ਘਰ ਦੀ ਸਾਰੀ ਗੱਲ ਦਾ ਪਤਾ, ਕਹਿੰਦਾ ਤੂੰ ਫਿਕਰ ਨਾ ਕਰ, ਮੈਂ ਲਵੀ ਨੂੰ ਹੀ ਫੜਾ ਕੇ ਆਉਂਗਾ ਠੇਕਾ।
ਅੱਛਾ, ਹੁਣ ਨੂੰਹਾਂ ਦੀ ਸਰਦਾਰੀ ਹੋ ਗਈ, ਮਾਮਾ ਨੂੰ ਕੌਣ ਪੁੱਛੇ? ਠੇਕਾ ਮੈਨੂੰ ਫੜਾ ਕੇ ਜਾਵੇ ਉਹ। ਮਰੀ ਨਹੀਂ ਹਲੇ ਮੈਂ, ਜਿਉਂਦੀ ਐ। ਮਰੀ ਤੋਂ ਬਾਅਦ ਸਾਂਭ ਲਿਓ ਕਬੀਲਦਾਰੀ, ਜਿਆਦੇ ਚੌ ਚੜ ਗਿਆ ਤੁਹਾਨੂੰ ਕਬੀਲਦਾਰੀ ਸਾਂਭਣ ਦਾ।
ਨਾ ਮਾਂ, ਫਿਰ ਹੋਰ ਕਰੀਏ ਵੀ ਕੀ? ਹੁਣ ਤੂੰ ਤਾਂ ਸੱਪ ਵਾਂਗੂ ਕੁੰਡਲੀ ਮਾਰ ਕੇ ਬੈਠ ਜਾਂਦੀ ਆ ਪੈਸਿਆਂ ਤੇ। ਕਦੇ ਇਹ ਸੋਚਿਆ ਵੀ ਇਹਨੂੰ ਵੀ ਕਿਸੇ ਚੀਜ਼ ਦੀ ਲੋੜ ਹੋ ਸਕਦੀ ਆ, ਇਹਨੇ ਵੀ ਕੋਈ ਚੀਜ਼ ਲੈਣੀ ਆ ਆਪਦੀ? ਕਦੇ ਦਿੱਤੇ ਨੇ ਦੋ ਪੈਸੇ ਇਹਨੂੰ ਤਾਂ ਹੁਣ ਤੱਕ?
ਨਾ ਤੂੰ ਤਾਂ ਕਹਿਣਾ, ਇਹਨੂੰ ਪੁੱਛ ਲੈ ਤੂੰ ਕਿਹੜੀ ਚੀਜ਼ ਦੀ ਕਮੀ ਹੈ ਇਹਦੇ ਕੋਲੇ। ਸੂਟ ਇਹਦੇ ਕੋਲ ਨੇ, ਜੁੱਤੀ ਜੋੜਾ ਇਹਦੇ ਕੋਲੇ ਹੈਗਾ, ਇਹਨੇ ਪੈਸੇ ਕੀ ਕਰਨੇ ਨੇ?
ਮੰਮੀ, ਇਹ ਸੂਟ ਤਾਂ ਮੇਰੇ ਪੁਰਾਣੇ ਨੇ, ਨਾਲੇ ਮੇਰੇ ਪੇਕਿਆਂ ਦੇ ਦਿੱਤੇ ਹੋਏ ਨੇ। ਤੁਸੀਂ ਤਾਂ ਕਦੇ ਮੈਨੂੰ ਲੈ ਕੇ ਨਹੀਂ ਦਿੱਤਾ ਕੋਈ ਕੱਪੜਾ ਲੀੜਾ, ਕਦੇ ਸਾਲ ਛਿਮਾਹੀ 'ਚ ਮੈਨੂੰ ਲੈ ਕੇ ਦਿੱਤਾ? ਤੁਹਾਡਾ ਵੀ ਤਾਂ ਫਰਜ਼ ਬਣਦਾ ਹੀ ਹੈ। ਆ ਕੱਪੜੇ ਲੀੜੇ ਤੋਂ ਇਲਾਵਾ ਹੋਰ ਵੀ 100 ਖਰਚੇ ਹੁੰਦੇ ਨੇ, ਮੇਰੇ ਕੋਲੇ ਵੀ ਦੋ ਪੈਸੇ ਹੋਣੇ ਚਾਹੀਦੇ ਨੇ ਵੀ ਮੈਂ ਆਪਦੀ ਕੋਈ ਚੀਜ਼ ਲੈ ਸਕਾਂ।
ਨਾ ਹੋਰ ਤੇਰੇ ਕਿਹੜੇ ਖਰਚੇ ਨੇ? ਆ ਸੁਰਖੀਆਂ ਬਿੰਦੀਆਂ ਨੇ, ਆਏ ਨਹੀਂ ਮੈਂ ਨਜਾਇਜ਼ ਉਡਾਉਣ ਦਿੰਦੀ ਪੈਸੇ।
ਮੰਮੀ, ਇਹ ਨਜਾਇਜ਼ ਖਰਚੇ ਕਿਹੜੇ ਕਰਦੀ ਐ? ਹੁਣ ਜਿਹੜੀ ਚੀਜ਼ ਇਹਨੂੰ ਲੋੜ ਆ ਉਹ ਤਾਂ ਲੈਣੀ ਓ ਆ। ਨਜਾਇਜ਼ ਖਰਚੇ ਤਾਂ ਮਾਂ ਉਹ ਹੁੰਦੇ ਨੇ ਜਿਹੜਾ ਬੰਦਾ ਰੋਜ਼ ਹੀ ਲਿਫਾਫੇ ਭਰ ਭਰ ਘਰੇ ਲਿਆਉਂਦਾ ਹੋਵੇ। ਤੈਨੂੰ ਇਹਦੇ ਕਿਹੜੇ ਨਜਾਇਜ਼ ਖਰਚੇ ਦਿਸ ਗਏ?
ਮੇਰੀ ਸੁਣ ਲੈ ਗੱਲ, ਚਾਹੇ ਕੁਛ ਵੀ ਐ, ਮੈਂ ਘਰ 'ਚ ਵੱਡੀ ਐ, ਠੇਕਾ ਮੈਨੂੰ ਫੜਾਇਓ।
ਹੋਰ ਭਾਈ ਘਰੇ ਹੀ ਹੋ?
ਆ ਜਾਓ ਚਾਚਾ ਜੀ, ਲੰਘਿਓ, ਆ ਜਾਓ, ਬਹਿ ਜਾਓ। ਹੋਰ ਸੁਣਾਓ, ਠੀਕ ਹੋ?
ਠੀਕ ਹੈ, ਵਧੀਆ, ਤੂੰ ਸੁਣਾ?
ਬਸ ਵਧੀਆ।
ਠੀਕ ਹੈ। ਆ ਲੈ ਭਾਈ ਆਪਦੀ ਜ਼ਮੀਨ ਦੀ ਸਾਈ 10,000 ਹੈ, ਜੇ ਵੱਧ ਦੀ ਲੋੜ ਆ ਤਾਂ ਵੱਧ ਦੇ ਜਾਣਾ।
ਅੱਛਾ। ਨਾ ਨਾ, ਕੋਈ ਨਹੀਂ ਚਾਚਾ ਜੀ।
ਠੀਕ ਹੈ, ਚੱਲ ਚੰਗਾ ਹੈਪੀ ਭਾਈ, ਚੱਲਦਾ ਮੈਂ ਫਿਰ। ਹੈਂ?
ਚਾਚਾ ਜੀ ਬਹਿ ਜਾਓ, ਚਾਹ ਪੀ ਕੇ ਵਗ ਜਾਓ।
ਹਾਂ, ਨਾ ਨਾ, ਕੋਈ ਗੱਲ ਨਹੀਂ, ਚਾਹ ਮੈਂ ਪੀ ਕੇ ਆਇਆ ਹੁਣੇ ਹੀ।
ਅੱਛਾ ਅੱਛਾ, ਚੱਲ ਠੀਕ ਹੈ।
ਹਾਂ, ਠੀਕ ਹੈ।
ਲਵੀ,
ਹਾਂਜੀ।
ਆ ਲੈ ਪੈਸੇ ਸਾਂਭ।
ਚਾਚੇ ਨੇ ਫੜਾਏ ਨੇ।
ਅੱਛਾ ਜੀ, ਕਿੰਨੇ ਨੇ?
10,000 ਰੁਪਈਆ ਸਾਈ ਦਾ ਫੜਾਇਆ ਉਹਨੇ।
ਠੀਕ ਹੈ ਜੀ।
ਚੱਲ ਠੀਕ ਹੈ, ਸਾਈ ਤਾਂ ਤੁਸੀਂ ਫੜ ਲਈ, ਕਿਤੇ ਠੇਕੇ ਵੇਲੇ ਨਾ ਮੂਹਰੇ ਹੱਥ ਅੱਡ ਲਿਓ, ਠੇਕਾ ਤਾਂ ਮੈਂ ਹੀ ਫੜੂੰਗੀ।
ਉਹ ਮਾਂ, ਫੇਰ ਉਹੀ ਗੱਲ, ਤੈਂ ਸਾਰਾ ਠੇਕਾ ਫੜ ਕੇ ਕੀ ਕਰਨਾ ਹੈ? ਤੈਨੂੰ ਕਿਹੜਾ ਘਰ 'ਚ ਕੁਝ ਮਿਲਦਾ ਨਹੀਂ, ਸਭ ਕੁਝ ਮਿਲਦਾ ਤੈਨੂੰ। ਥੋੜੇ ਬਹੁਤੇ ਤੂੰ ਆਪਦੇ ਖਰਚੇ ਜੋਗੇ ਲੈ ਲਿਆ ਕਰ ਪੈਸੇ।
ਦੇਖ ਭਾਈ, ਮੈਂ ਨਹੀਂ ਤੁਹਾਡੇ ਮੂਹਰੇ ਪੰਜੀ ਪੰਜੀ ਨੂੰ ਹੱਥ ਅੱਡਦੀ। ਜੇ ਨਹੀਂ ਠੇਕਾ ਦੇਣਾ, ਮੇਰਾ ਹਿੱਸਾ ਵੰਡ ਦਿਓ, ਅੱਧਾ ਤੁਸੀਂ ਰੱਖ ਲਓ, ਅੱਧਾ ਮੈਨੂੰ ਦੇ ਦਿਓ, ਮੈਂ ਵੀ ਅੱਧ ਦੀ ਮਾਲਕਣ ਐ।
ਮਾਂ, ਤੈਂ ਅੱਧਾ ਹਿੱਸਾ ਲੈ ਕੇ ਕੀ ਕਰਨਾ ਹੈ? ਤੂੰ ਤਾਂ ਇਕੱਲੀ ਜਾਣੀ ਐ, ਅਸੀਂ ਅੱਧੇ ਹਿੱਸੇ 'ਚ ਦੋ ਜਾਣੇ ਆ, ਫਿਰ ਅੱਗੇ ਵੀ ਸਾਡਾ ਸੁੱਖ ਨਾਲ ਪਰਿਵਾਰ ਵਧਣਾ ਹੈ। ਸਾਡੇ ਤਾਂ ਅੱਗੇ ਅੱਗੇ ਖਰਚੇ ਵਧਣੇ ਹੀ ਨੇ, ਸਾਨੂੰ ਅੱਧੇ ਹਿੱਸੇ ਨਾਲ ਕਿੱਥੋਂ ਸਰਜੂ?
ਸਰੇ ਭਾਈ ਨਾ ਸਰੇ ਤੁਹਾਡਾ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਬਰਾਬਰ ਦਾ ਹਿੱਸਾ ਦੇ ਦਿਓ।
ਚੱਲ ਠੀਕ ਹੈ ਮਾਂ, ਜਿਵੇਂ ਤੂੰ ਕਹਿਨੀ ਆ ਮੈਂ ਉਵੇਂ ਹੀ ਕਰ ਲੈਣਾ, ਪਰ ਇੱਕ ਗੱਲ ਧਿਆਨ ਨਾਲ ਸੁਣੀ, ਮੇਰੇ ਜਾਣ ਤੋਂ ਬਾਅਦ ਨਾ ਲਵੀ ਨਾਲ ਕਦੇ ਮਾੜਾ ਕਰਨ ਦੀ ਨਾ ਸੋਚੀ, ਕਿਉਂਕਿ ਤੁਹਾਡੀ ਇਹ ਲੜਾਈ ਪੈਸਿਆਂ ਪਿੱਛੇ ਸੀ ਨਾ, ਹੁਣ ਉਹ ਨਿਬੜ ਗਈ। ਇਹਦੇ ਪੈਸੇ ਇਹਦੇ ਕੋਲ ਆ ਜਾਣਗੇ, ਤੇਰੇ ਪੈਸੇ ਤੇਰੇ ਕੋਲ ਆ ਜਾਣਗੇ।
ਮੰਮੀ, ਇਹ ਤੁਸੀਂ ਠੀਕ ਨਹੀਂ ਕੀਤਾ ਜਿਹੜਾ ਬਰਾਬਰ ਦਾ ਹਿੱਸਾ ਵੰਡਾ ਲਿਆ। ਨਾਲੇ ਅੱਜ ਤੱਕ ਤਾਂ ਤੁਸੀਂ ਮੇਰੇ ਨਾਲ ਮਾੜਾ ਕਰਦੇ ਰਹੇ ਹੋ, ਮੈਂ ਇਹ ਜਿਹਾ ਤੁਹਾਡਾ ਕੀ ਵਿਗਾੜਤਾ ਜਿਹੜਾ ਤੁਸੀਂ ਅੱਜ ਹਿੱਸਾ ਵੰਡਾ ਕੇ ਬਹਿ ਗਏ?
ਨਾ ਵਿਗਾੜਨ ਦੀ ਕੋਈ ਕਸਰ ਰਹਿ ਗਈ? ਮੁੰਡੇ ਦੇ ਮੇਰੇ ਦੇ ਆਉਂਦੇ ਦੇ ਤੂੰ ਕੰਨ ਭਰਤੇ, ਉਹ ਮੇਰੇ ਨਾਲ ਲੜਾਤਾ, ਹਲੇ ਕਹਿੰਦੀ ਐ ਕੀ ਵਿਗਾੜਿਆ ਮੈਂ ਤੁਹਾਡਾ। ਅੱਜ ਤੱਕ ਮੁੰਡਾ ਮੇਰਾ ਮੇਰੇ ਹੱਥ ਤੇ ਪੈਸੇ ਧਰਦਾ ਸੀ, ਕਦੇ ਆਪਦੀ ਜੇਬ 'ਚ ਵੀ ਨਹੀਂ ਪਾਏ ਸੀ, ਅੱਜ ਜਿਹੜੇ ਤੈਨੂੰ ਫੜਾਤੇ ਪੈਸੇ ਉਹਨੇ। ਨਾ ਇਹ ਤੇਰੀ ਹੀ ਚੱਕ ਐ, ਹੋਰ ਕਿਹਦੀ ਐ?
ਮੰਮੀ, ਜੇ ਮੈਂ ਇਹਨਾਂ ਨੂੰ ਚੱਕਣਾ ਹੁੰਦਾ ਨਾ ਤਾਂ ਮੈਂ ਫੋਨ ਤੇ ਹੀ ਸਾਰੀਆਂ ਗੱਲਾਂ ਦੱਸ ਦੇਣੀਆਂ ਸੀ ਵੀ ਮੰਮੀ ਮੇਰੇ ਨਾਲ ਆਹ ਕੁਛ ਕਰਦੀ ਐ, ਪਰ ਇਹਨਾਂ ਨੇ ਤਾਂ ਤੁਹਾਨੂੰ ਆਪਦੇ ਅੱਖੀਂ ਦੇਖਿਆ। ਇਹ ਤਾਂ ਮੇਰੇ ਬਿਨਾਂ ਦੱਸੇ ਹੀ ਬੁੱਝ ਗਏ ਵੀ ਮੰਮੀ ਤੈਨੂੰ ਮਾਰਨ ਨੂੰ ਫਿਰਦੀ ਐ। ਫੇਰ ਇਹਨਾਂ ਨੇ ਮੈਨੂੰ ਸਾਰੀ ਗੱਲ ਪੁੱਛੀ ਐ ਤਾਂ ਮੈਂ ਦੱਸਿਆ। ਜੇ ਇਹ ਮੈਨੂੰ ਪੁੱਛਦੇ ਨਾ ਮੈਂ ਕਦੇ ਵੀ ਨਾ ਦੱਸਦੀ। ਹਜੇ ਤੁਸੀਂ ਕਹਿੰਦੇ ਹੋ ਵੀ ਮੈਂ ਕੰਨ ਭਰੇ ਨੇ ਇਹਨਾਂ ਦੇ।
ਚੱਲ ਹੁਣ ਚਾਹੇ ਕੁਛ ਵੀ ਐ, ਹਿੱਸੇ ਵੰਡੇ ਗਏ, ਆਪੋ ਆਪਦਾ ਖਾਓ।
ਚਲੋ ਠੀਕ ਹੈ ਮੰਮੀ, ਅੱਜ ਤੋਂ ਕੱਲੇ ਹਿੱਸੇ ਨਹੀਂ ਵੰਡੇ ਗਏ, ਹੁਣ ਕੰਮ ਵੀ ਵੰਡੇ ਗਏ। ਜਿਵੇਂ ਹੁਣ ਤੁਸੀਂ ਜ਼ਮੀਨ ਦਾ ਅੱਧਾ ਠੇਕਾ ਫੜੋਗੇ ਨਾ, ਉਵੇਂ ਹੀ ਹੁਣ ਘਰ ਦਾ ਕੰਮ ਵੀ ਅੱਧਾ ਫੜ ਲਓ।
ਬੱਲੇ ਨੀ ਤੇਰੇ, ਕੰਮ ਤਾਂ ਤੂੰ ਹੀ ਕਰੇਂਗੀ, ਮੈਂ ਕੰਮ ਕਾਹਤੋਂ ਕਰਾਂ? ਤੈਨੂੰ ਵਿਆਹ ਕੇ ਕਾਹਦੇ ਲਈ ਲਿਆਂਦਾ?
ਅੱਛਾ, ਫਿਰ ਐਂ ਕਰੋ, ਜਿੰਨੇ ਕਿੱਲਿਆਂ ਤੇ ਮੈਨੂੰ ਵਿਆਹ ਕੇ ਲਿਆਏ ਸੀ ਨਾ, ਓਨੇ ਕਿੱਲਿਆਂ ਦਾ ਠੇਕਾ ਮੇਰੇ ਹੱਥ ਤੇ ਧਰ ਦਿਓ, ਕੰਮ ਵੀ ਮੈਂ ਸਾਰਾ ਆਪ ਕਰੂੰਗੀ। ਜੇ ਆਪਦਾ ਅੱਧਾ ਹਿੱਸਾ ਰੱਖਣਾ ਹੈ, ਤਾਂ ਚੁੱਪ ਕਰਕੇ ਆਪਦਾ ਅੱਧਾ ਕੰਮ ਕਰਿਓ, ਮੇਰੇ ਤੇ ਆਸ ਨਾ ਕਰਿਓ।
ਕੋਈ ਨਾ, ਬੋਲ ਲੈ ਜਿਹੜਾ ਬੋਲਣਾ, ਵਗ ਜਾਣ ਦੇ ਮੁੰਡੇ ਨੂੰ, ਤੈਨੂੰ ਤਾਂ ਘਰੋਂ ਕੱਢੇ ਹੀ ਲੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਦੇਖਦਾ ਅੱਜ। ਠੀਕ ਹੈ ਜੀ, ਠੀਕ ਹੈ।
ਕਿਹਦਾ ਫੋਨ ਸੀ ਜੀ?
ਉਹ ਇਹ ਤਾਂ ਠੇਕੇਦਾਰ ਦਾ ਫੋਨ ਹੈ।
ਅੱਛਾ।
ਹੋਰ ਉਹ ਕਹਿੰਦਾ ਵੀ ਆ ਜਾ ਅੱਜ, ਹੁਣ ਜਾਣਾ ਤਾਂ ਪੈਣਾ ਹੀ ਆ, ਤੈਨੂੰ ਪਤਾ ਕਿਹੜਾ ਪਿੱਛੇ ਸਰਦਾ।
ਮੈਂ ਤਾਂ ਜੀ ਐਂ ਕਹਿੰਦੀ ਸੀ, ਤੁਸੀਂ ਥੋੜੇ ਦਿਨ ਹੋਰ ਰਹਿ ਪੈਂਦੇ, ਤੁਹਾਡੇ ਰਹਿਣ ਨਾਲ ਮੰਮੀ ਨੂੰ ਡਰ ਰਹਿਣਾ ਸੀ। ਤੁਹਾਨੂੰ ਪਤਾ ਹੀ ਹੈ ਕੱਲ ਤਾਂ ਮੇਰੇ ਨਾਲ ਕੀ ਕੁਝ ਹੋ ਰਿਹਾ ਸੀ।
ਉਹ ਦੇਖ, ਤੈਨੂੰ ਪਤਾ ਤਾਂ ਹੈ ਮੈਂ ਇੱਕ ਦਿਨ ਵਾਸਤੇ ਆਇਆ ਸੀ, ਤਾਂ ਹੀ ਮੈਂ ਕੋਈ ਉੱਥੋਂ ਕੱਪੜਾ ਲੀੜਾ ਨਹੀਂ ਚੱਕ ਕੇ ਲਿਆਂਦਾ। ਹੁਣ ਜੇ ਇਹੀ ਗੱਲਾਂ ਤੂੰ ਮੈਨੂੰ ਪਹਿਲਾਂ ਫੋਨ ਤੇ ਦੱਸ ਦਿੰਦੀ, ਮੈਂ ਫਿਰ ਕੰਮ ਛੱਡ ਕੇ ਆ ਜਾਂਦਾ। ਹੁਣ ਇੱਕ ਵਾਰੀ ਤਾਂ ਮੈਨੂੰ ਜਾਣਾ ਹੀ ਪਊਗਾ ਨਾ।
ਗੱਲ ਤਾਂ ਤੁਹਾਡੀ ਠੀਕ ਹੈ ਜੀ, ਪਰ ਹੁਣ ਮੈਂ ਵੀ ਕੀ ਕਰਾਂ, ਮੈਨੂੰ ਵੀ ਇੱਥੇ ਇਕੱਲੀ ਨੂੰ ਡਰ ਆਉਂਦਾ ਹੈ।
ਚੱਲ ਤੂੰ ਐਂ ਕਰ, ਜੇ ਤੈਨੂੰ ਡਰ ਲੱਗਦਾ ਨਾ, ਤੂੰ ਉੱਥੋਂ ਮੰਮੀ ਨੂੰ ਬੁਲਾ ਲੈ ਇੱਕ ਦੋ ਦਿਨ, ਫਿਰ ਇੰਨੇ ਤਾਂ ਮੈਂ ਆਈ ਜਾਣਾ।
ਮੰਮੀ ਵੀ ਕਿੱਥੇ ਰਹਿ ਸਕਦੇ ਨੇ ਜੀ, ਪਿੱਛੋਂ ਫਿਰ ਬੰਟੀ ਦੀ ਰੋਟੀ ਦਾ ਔਖਾ ਹੋ ਜਾਂਦਾ ਹੈ, ਤਾਂ ਕਰਕੇ ਨਹੀਂ ਮੈਂ ਕਹਿੰਦੀ ਉਹਨਾਂ ਨੂੰ।
ਚੱਲ ਕੋਈ ਨਹੀਂ, ਤੂੰ ਹੁਣ ਐਂ ਕਰ, ਇੱਕ ਦੋ ਦਿਨ ਔਖੀ ਸੌਖੀ ਸਾਰ। ਹੁਣ ਮੈਨੂੰ ਨਹੀਂ ਲੱਗਦਾ ਵੀ ਮੰਮੀ ਤੈਨੂੰ ਕੁਝ ਕਹੂਗੀ ਅੱਗੇ, ਉਹਦੇ ਨਾਲ ਬਥੇਰੀ ਬਣ ਗਈ।
ਜੀ ਉਹ ਇਹੋ ਜਿਹੀ ਬਣੀ ਨੂੰ ਕੀ ਜਾਣਦੀ ਹੈ, ਜਿੱਦਣ ਇਕੱਠ ਕਰਿਆ ਸੀ ਉਦੋਂ ਚਾਚਾ ਜੀ ਨੇ ਬਥੇਰਾ ਇਹਨੂੰ ਸਮਝਾਇਆ ਸੀਗਾ, ਪਰ ਨਹੀਂ, ਇਹਦੇ ਤੇ ਕੋਈ ਅਸਰ ਨਹੀਂ ਹੋਇਆ। ਉਹੀ ਗਲਤੀ ਇਹ ਫੇਰ ਕਰਨ ਲੱਗੀ ਸੀ।
ਉਹ ਫਿਰ ਹੁਣ ਕੀਤਾ ਵੀ ਕੀ ਜਾਵੇ, ਜਾਣਾ ਤਾਂ ਪਊਗਾ ਹੀ। ਹੁਣ ਉਹਦੇ ਨਾਲ ਹਿਸਾਬ ਕਿਤਾਬ ਵੀ ਕਰਨਾ ਠੇਕੇਦਾਰ ਨਾਲ।
ਹਾਂ ਚਲੋ ਕੋਈ ਨਾ ਜੀ, ਫਿਰ ਤੁਸੀਂ ਜਾ ਆਓ, ਮੈਂ ਆਪੇ ਸਾਰ ਲੂੰਗੀ ਔਖੀ ਸੌਖੀ।
ਹੋਰ
ਕਦੋਂ ਜਾਣਾ ਹੈ?
ਬਸ ਅੱਜ ਹੀ ਜਾਣਾ।
ਚਲੋ ਠੀਕ ਹੈ, ਆਜੋ ਮੈਂ ਤੁਹਾਨੂੰ ਚਾਹ ਬਣਾ ਦਿੰਨੀ ਆ, ਚਾਹ ਪੀ ਜਾਓ।
ਚੱਲ ਠੀਕ ਆ।
ਆਜੋ।
ਚੱਲ ਠੀਕ ਆ ਲਵੀ, ਆਪਦਾ ਧਿਆਨ ਰੱਖੀ ਚੰਗਾ।
ਠੀਕ ਹੈ ਜੀ, ਕੋਈ ਨਾ, ਤੁਸੀਂ ਵੀ ਨਾ ਥੋੜਾ ਜਿਹਾ ਜਲਦੀ ਆਉਣ ਦੀ ਕੋਸ਼ਿਸ਼ ਕਰਿਓ ਜੀ।
ਉਹ ਜਲਦੀ ਆਉਂਗਾ ਹੁਣ ਤਾਂ।
ਹੋਰ
ਚੱਲ ਚੰਗਾ ਫਿਰ।
ਠੀਕ ਹੈ ਜੀ, ਪਹੁੰਚ ਕੇ ਫੋਨ ਕਰ ਦਿਓ ਜੀ।
ਹਾਂ ਹਾਂ, ਕੋਈ ਨਹੀਂ, ਕਰ ਦੂੰਗਾ ਮੈਂ।
ਚੰਗਾ ਜੀ।